ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆਪਾਂ ਨੂੰ ਬਾਹਰੋਂ ਕਿਸੇ ਭਰਾ ਦਾ ਫੋਨ ਆਇਆ ਵਾ ਸੀਗਾ, NRI ਦਾ। ਉਹਨਾਂ ਦੇ ਬਾਈ ਕੋਈ ਕਬੂਤਰ ਕਬਾਤਰ ਢਿੱਲੇ ਹੋ ਗਏ ਐਤਕੀ, ਤੁਹਾਨੂੰ ਪਤਾ ਹੀ ਮੀਂਹ ਮੂੰਹ ਪੈ ਗਏ, ਕਬੂਤਰ ਗਏ ਮਰ। ਤੇ ਆਪਣੀ ਭਰਾ ਨੇ ਨਾ ਜ਼ਿੰਮੇਵਾਰੀ ਲਾਈ ਸੀ, ਆਪਾਂ ਨੂੰ ਪੈਸੇ ਪਾਤੇ ਸੀਗੇ। ਤੇ ਬਾਈ ਕਹਿੰਦਾ ਵੀ ਬਾਈ ਗੁਰਪ੍ਰੀਤ ਤੋਂ ਕਬੂਤਰ ਲਿਆ ਕੇ ਦੀਂ ਲਾਜ਼ਮੀ ਦੋ ਜੋੜੇ, ਕਹਿੰਦਾ ਵੀ ਆਪਦੇ ਹੱਥ ਨਾਲ ਫੜ ਲਈਂ ਚਾਹੇ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਵੀ ਚਾਹੇ ਉੱਡਣ ਨਾ ਉੱਡਣ, ਉਹ ਸਾਡੇ ਆ। ਤੇ ਪਰ ਬਾਈ ਗੁਰਪ੍ਰੀਤ ਬਾਈ ਮੈਨੂੰ ਕਹਿੰਦਾ ਵੀ ਜਦੋਂ ਤੂੰ ਆਪਦੇ ਬੰਦੇ ਨੂੰ ਦੇਣੇ, ਮੈਂ ਜ਼ਿੰਮੇਵਾਰੀ ਲੈਣਾ ਉੱਡਣ ਦੀ, ਵਧੀਆ ਉੱਡਣਗੇ ਕਬੂਤਰ। ਤੇ ਬਾਈ ਨੇ ਪੈਸੇ ਵੀ ਸਾਨੂੰ ਤਾਂ ਅਸੀਂ ਬਾਹਲੇ ਮੰਗੂਗਾ, ਲੱਖ ਰੁਪਏ ਦੇ ਲੈਤੇ ਆ ਬਾਈ ਆਹ ਦੋਨੇ ਜੋੜੇ, ਪੱਠਾ ਪੱਠੀ ਨੇ ਇਹ ਚਾਰੇ। ਤੇ ਇੱਕ ਤਾਂ ਬਲੱਡ ਹੈਗਾ ਬਾਬੇ ਗੁਰਦੇਵ ਵਾਲਾ, ਨੇੜੇ ਕਰਕੇ ਦਿਖਾ ਦੇ ਮਾੜਾ ਜਿਹਾ। ਹੈਂ। ਆਹ ਤਾਂ ਬਲੱਡ ਬਾਈ ਸਾਰਿਆਂ ਨੂੰ ਪਤਾ ਹੀ ਆ ਵੀ ਬਾਈ ਗੁਰਪ੍ਰੀਤ ਕੋਲੇ ਕਿਹੜੇ ਬਲੱਡ ਹੈਗਾ। ਕੱਚੀਆਂ ਪੀਲੀਆਂ ਅੱਖਾਂ, ਪੈਰ ਦੇਖ ਸਕਦੇ ਹੋ ਤੁਸੀਂ ਕਿੰਨੇ ਗੂੜ੍ਹੇ ਆ। ਤੇ ਇਹਦੇ ਨਾਲ ਬਾਈ ਨੇ ਮਾਦੀ ਲਾ ਕੇ ਦਿੱਤੀ ਆ ਬਾਈ। ਆਹ ਇਹ ਵੀ ਬਾਬੇ ਗੁਰਦੇਵ ਵਾਲੀ ਪਿਓਰ ਮਾਦੀ ਆ। ਤੇ ਬਾਈ ਕਹਿੰਦਾ ਜੇ ਨਾ ਉੱਡੇ ਯਾਰ, ਕਹਿੰਦਾ ਆਪਾਂ ਜ਼ਿੰਮੇਵਾਰ ਆ, ਕਹਿੰਦਾ ਬੇਸ਼ੱਕ ਦੀ ਗੱਗਿਆ ਕਬੂਤਰ ਇੱਥੇ ਛੱਡ ਜੀਂ। ਪਰ ਐਂ ਸੀਗਾ ਵੀ ਹਨਾ ਵੀ ਬਾਈ ਪੈਸੇ ਬਾਹਲੇ ਮੰਗੂ, ਪਰ ਜਾਇਜ਼ ਰੇਟ ਤੇ ਦਿੱਤੇ, ਕਿਉਂਕਿ ਸੁਣਦੇ ਸੀਗੇ ਬਾਈ ਆਪ ਵੀ ਮੁੱਲ ਲੈ ਕੇ ਆਉਂਦਾ ਕਬੂਤਰ, ਵੀ ਆਪਾਂ ਨੂੰ ਵੀ ਯਾਰ ਮਹਿੰਗੇ ਦਊਗਾ, ਪਰ ਆਪਣੀ ਇੱਜ਼ਤ ਰੱਖੀ ਆ ਬਾਈ ਨੇ ਦੂਰੋਂ ਆਇਆਂ ਦੀ। ਆਹ ਬਾਈ ਬਿੰਦਰ ਵਾਲੇ ਜੋੜਾ ਹੈਗਾ, ਜਮਾਂ ਸਾਮ ਆ। ਬਾਈ ਕਹਿੰਦਾ ਗੂੜ੍ਹੇ ਵੀ ਕੱਢਣਗੇ ਸਾਰੇ।
ਰੱਤੇ ਕੱਢੂ ਇਹ।
ਰੱਤੇ ਵੀ ਕੱਢਣਗੇ।
ਗੂੜ੍ਹੇ ਗੁੜ ਰੰਗੇ।
ਤੇ ਜਮਾਂ ਸਾਮ ਆ ਇਹ ਬਾਈ, ਆਪਾਂ ਆਪਦੇ ਹੱਥ ਨਾਲ ਫੜਿਆ ਜੋੜੇ, ਐ ਮੰਨ ਕੇ ਚੱਲ ਪਓ ਤੁਸੀਂ। ਤੇ ਬਾਈ ਕਹਿੰਦਾ ਵੀ ਜ਼ਿੰਮੇਵਾਰੀ ਆਪਣੀ ਆ, ਤੂੰ ਚਾਹੇ ਹੱਥ ਨਾਲ ਕਬੂਤਰ ਫੜ ਕੇ ਲੈ ਜਾ, ਕੋਈ ਚੱਕਰ ਨਹੀਂ। ਇਹਦੇ ਨਹੁੰਦਾਂ ਦੇਖੋ ਬਾਈ, ਕਿਰਪਾਨਾਂ ਵਰਗੇ ਨਹੁੰ ਨੇ। ਆਹ ਦਿਖਾ ਦੇ ਬਈ, ਆ ਵੀ ਇੱਕ ਆਹ ਬਾਈ ਨਾਲ। ਰੂਹ ਖੁਸ਼ ਕਰਤੀ ਬਾਈ ਨੇ। ਤੇ ਆਪਾਂ ਨੂੰ ਬਾਈ ਨੇ ਬੱਚੇ ਗਿਫਟ ਕੀਤੇ ਆ ਦੋ, ਕਹਿੰਦਾ ਤੂੰ ਬੱਚੇ ਜ਼ਰੂਰ ਗਜਾਈਂ ਦੋ। ਤੇ ਬਾਕੀ ਉਹ ਭਰਾ ਦਾ ਵੀ ਧੰਨਵਾਦ ਆ, ਤੇ ਜਿਹੜੇ ਭਰਾ ਨੇ ਕਬੂਤਰ ਲੈਤੇ ਆ ਹਨਾ, ਵੀ ਆਪਣੇ ਤੇ ਵਿਸ਼ਵਾਸ ਕਰਿਆ ਯਾਰ, ਵੀ ਨਹੀਂ ਬੰਦਾ ਸਿੱਧੇ ਵੀ ਲੈ ਸਕਦੇ ਸੀ ਜਾਂ ਕੁਛ ਵੀ ਸੀ। ਤੇ ਮਿਲਦੇ ਆ ਬਾਈ ਅਗਲੀ ਵੀਡੀਓ ਲੈ ਕੇ ਬਹੁਤ ਜਲਦੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ, ਧੰਨਵਾਦ ਬਹੁਤ ਬਹੁਤ ਬਾਈ।
ਧੰਨਵਾਦ।
ਆਹ ਜੋੜਾ ਬਾਈ, ਤੇ ਜਾਲ 'ਚ ਵੀ ਛੱਡ ਕੇ ਮੈਂ ਕਿਹਾ ਦਿਖਾ ਦਈਏ, ਘਰੇ ਲਿਆਂਦੇ ਸੀ ਆਪਾਂ। ਆਹ ਤਾਂ ਬਾਈ ਬਿੰਦਰ ਪੂਹਲੇ ਵਾਲਾ ਜਮਾਂ ਸਾਵਾਂ ਜੋੜਾ, ਦੋਨੇ ਕਬੂਤਰ ਕਬੂਤਰੀ ਨਰ ਤੇ ਮਾਦੀ। ਬਾਈ ਨੇ ਕਹਿ ਕੇ ਦਿੱਤੇ ਆ, ਕਹਿੰਦਾ ਵੀ ਗੂੜ੍ਹੇ ਗੁੜ ਰੰਗੇ ਵੀ ਕੱਢਣਗੇ, ਨੀਲਾ ਵੀ ਉਹ ਕੱਢ ਜਾਣਗੇ, ਤੇ ਗੂੜ੍ਹੀਆਂ ਛਾਤੀਆਂ ਦੇ ਜਿਵੇਂ ਆਪਾਂ ਕਹਿੰਦੇ ਹਿੱਕਾਂ ਦੇ, ਤੇ ਜਾਂ ਗੂੜ੍ਹੇ ਲਾਲ ਚੀਨੇ, ਕਹਿੰਦਾ ਇਹ ਕੱਢਣਗੇ ਹੀ ਕੱਢਣਗੇ। ਇੱਕ ਜੋੜਾ ਆ ਬਈ, ਆ ਖੱਟੀਆਂ ਦਾ ਕਬੂਤਰ ਆ, ਬਾਬੇ ਗੁਰਦੇਵ ਵਾਲਿਆਂ ਚੋਂ ਜਮਾਂ ਪਿਓਰ, ਤੇ ਸਾਈਡਾਂ ਤੇ ਮੌਜ ਆ ਬਾਈ ਇਹਦੇ ਪੈਰਾਂ ਦੇ ਦੋਨੇ ਪਾਸੇ। ਆਹ ਕਬੂਤਰੀ ਡੱਕਿਆਂ ਵਾਲੀ ਆ, ਨਸਵਾਰੀ ਪੂਛ, ਅੱਖਾਂ ਚਿੱਟੀਆਂ ਕਬੂਤਰ ਦੀਆਂ, ਖੱਟੀਆਂ ਅੱਖਾਂ ਨੇ, ਲਾਲ ਸਿਰਾ ਕਬੂਤਰ ਆ। ਤੇ ਇਹ ਵੀ ਬਾਈ ਕਹਿੰਦਾ ਰੱਤੇ ਵੀ ਕੱਢਣਗੇ, ਨੀਲਾ ਵੀ ਕੱਢ ਸਕਦੇ ਆ, ਤੇ ਕਬੂਤਰੀ ਵਰਗੇ ਕਹਿੰਦਾ ਊਂ ਵੱਧ ਕੱਢਣਗੇ, ਸਿਰ ਵਾਲਾ ਤਾਂ ਕੋਈ ਕੱਢਣਗੇ ਟੰਮ, ਵੀ ਲਾਲ ਚੀਨੇ ਕੱਢ ਸਕਦੇ ਆ, ਰੱਤੇ ਫਿੱਕੇ ਜੇ, ਫਿੱਕੇ ਰੱਤੇ ਜਾਂ ਕਬੂਤਰੀ ਵਰਗੇ ਲਾਲ ਚੀਨੇ, ਵੀ ਜਾਂ ਫਿੱਕਾ ਲਾਲ ਸਿਰ ਕਿਸੇ ਦਾ, ਉਹ ਗੂੜ੍ਹਾ ਨਹੀਂ ਕੋਈ ਕੱਢਣਾ ਹੈਗਾ ਇਹਨਾਂ ਨੇ। ਤੇ ਆਹ ਜੋੜੇ ਨੇ ਬਾਈ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।